ਸਾਰੇ ਗੁਰਫਤਿਹ ਪ੍ਰਵਾਨ ਕਰੋ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਉਹਨਾਂ ਦੇ ਵਰੋਸਾਏ ਹੋਏ ਮਹਾਪੁਰਸ਼ ਸੰਤ ਬਾਬਾ ਅਤਰ ਸਿੰਘ ਜੀ। ਇਸ ਧਰਤੀ ਤੇ ਤਿੰਨ ਸਤਿਗੁਰਾਂ ਨੇ, ਤਿੰਨ ਜਾਮਿਆਂ ਨੇ ਚਰਨ ਪਾਏ ਨੇ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਜੋ ਇਹ ਬ੍ਰਹਮ ਵਿਦਿਆ ਦੀ taksal ਆਪਣੇ ਮੁਖ ਦੁਆਰਾ ਪ੍ਰਾਰੰਭ ਕੀਤੀ ਸੀ, ਉਹਦੇ ਵਿੱਚ ਕੋਈ ਢਿੱਲ ਮੱਠ ਆ ਗਈ ਸੀ, ਨਿਊਨਤਾ ਆ ਗਈ ਸੀ। ਭਾਵੇਂ ਇੱਥੇ taksal ਵਿੱਚ ਚੌਵੀ ਬੁੰਗੇ ਬਣੇ ਹੋਏ ਸਨ, ਹੌਲੀ ਹੌਲੀ ਉਹਨਾਂ ਦੇ ਵਿੱਚ ਨਿਊਨਤਾ ਆ ਗਈ, ਇੱਕ ਦੋ ਬੁੰਗੇ ਰਹਿ ਗਏ ਸਨ, ਜਿਹਨੂੰ ਉੱਚਾ ਬੁੰਗਾ ਕਹਿੰਦੇ ਜਾਂ ਕੱਟੂ ਵਾਲਾ ਬੁੰਗਾ ਕਹਿੰਦੇ ਸਨ, ਬਾਕੀ ਸਭ ਸਮਾਪਤ ਹੋ ਗਏ ਸਨ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸੰਤ ਬਾਬਾ ਅਤਰ ਸਿੰਘ ਜੀ ਨੂੰ, ਜੋ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਆਪਣੇ ਜਨਮ ਅਸਥਾਨ ਤੇ ਬਾਰ-ਬਾਰ ਮੁਬਾਰਕ ਚਰਨ ਪਾਏ ਹੈ, ਉਹਦੀ ਨਿਉ ਰੱਖ ਕੇ ਭਰ ਰਹੇ ਸਨ। ਨੀਆਂ ਭਰ ਗਈਆਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਫਿਰ ਆਗਿਆ ਕੀਤੀ, ਐ ਮਹਾਪੁਰਸ਼ੋ, ਇੱਥੇ ਇਹ ਕੰਮ ਛੱਡ ਕੇ ਤੁਸੀਂ ਗੁਰੂ ਕਾਸ਼ੀ ਦਮਦਮਾ ਸਾਹਿਬ ਜਾਓ। ਇਹ ਜਿਹੜੀ ਬ੍ਰਹਮ ਵਿਦਿਆ ਦੀ taksal ਹੈ, ਇਹਦੇ ਵਿੱਚ ਖੜੋਤ ਆ ਗਈ ਹੈ, ਢਿੱਲ ਮੱਠ ਆ ਗਈ ਹੈ, ਤੇ ਜਾ ਕੇ ਦੁਬਾਰਾ ਉਹਨੂੰ ਤੁਸੀਂ ਪ੍ਰਬੰਧ ਕਰੋ, ਵਧਾਓ, ਫੁਲਾਓ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਹੁਕਮ ਕਰਕੇ ਫਿਰ ਇਸ ਅਸਥਾਨ ਤੇ ਜਿੱਥੇ ਆ ਬੁੰਗਾ ਮਾਨਸਾਣਾ ਸੁਭਾਏ ਮਾਨ ਹੈ, ਜਿੱਥੇ ਆਪਾਂ ਆ ਸੰਪੂਰਨਤਾ ਦਿਵਸ ਪੱਚੀ ਸਿੰਘਾਂ ਦੁਆਰਾ ਅਖੰਡ ਪਾਠ ਕਰਕੇ ਭੋਗ ਪਾ ਕੇ ਮਨਾ ਰਹੇ ਹਾਂ, ਇੱਥੇ ਆ ਕੇ ਫਿਰ ਉਹਨਾਂ ਨੇ ਆ ਬੁੰਗਾ ਸੁਭਾਏਮਾਨ ਕੀਤਾ। ਸਾਹਮਣੇ ਜਦੋਂ ਇੱਧਰ ਖੱਬੇ ਤਰਫ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੋਵਰ ਹੈ, ਉਹਦੀ ਕਾਰ ਸੇਵਾ ਆਪ ਜੀ ਨੇ ਕਰਵਾਈ।
ਪਰ ਬ੍ਰਹਮ ਵਿਦਿਆ taksal ਨੂੰ ਪ੍ਰਾਰੰਭ ਕਰਨ ਵਾਸਤੇ ਫਿਰ ਮਹਾਂਪੁਰਸ਼ ਸੰਤ ਬਾਬਾ ਸੁੰਦਰ ਸਿੰਘ ਜੀ ਨੂੰ ਉਹਨਾਂ ਨੇ ਜੈਤੋ ਅਸਥਾਨ ਤੇ ਦੀ ਵੀ ਕੀਤੀ ਤੇ ਮੁਕਤਸਰ ਵੀ ਕਿਹਾ ਕਿ ਮਹਾਰਾਜ, ਇਹ ਜਿਹੜੀ ਗੁਰੂ ਕਲਗੀਧਰ ਜੀ ਨੇ ਬ੍ਰਹਮ ਵਿਦਿਆ ਦੀ ਬਖਸ਼ਿਸ਼ ਇਹ ਤੁਹਾਨੂੰ ਕੀਤੀ ਹੋਈ ਹੈ, ਇਹ ਹੁਣ ਤੁਸੀਂ ਬੁੰਗਾ ਮਸਤੂਆਣਾ ਵਿਖੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰਬਾਣੀ ਦੀ ਕਥਾ ਸੁਣਾ ਕੇ ਨਿਹਾਲ ਕਰੋ। ਨਾਲ ਇਹ ਵੀ ਉਹਨਾਂ ਨੇ ਕਹਿ ਦਿੱਤਾ ਵੀ ਕਈ ਵਾਰੀ ਐਮਰਜੈਂਸੀ ਹੁੰਦੀ, ਜ਼ਰੂਰੀ ਹੁੰਦਾ ਵੀ ਕਿਸੇ ਪਾਸੇ ਸਾਧੂਆਂ ਦੇ ਅਸਥਾਨ 'ਤੇ ਜਾਣਾ ਹੀ ਪੈਂਦਾ, ਹਾਜ਼ਰੀ ਭਰਨੀ ਪੈਂਦੀ ਹੈ, ਵੀ ਇਹ ਤੁਹਾਡੇ 'ਤੇ ਕੋਈ ਬੈਨ ਨਹੀਂ, ਰੋਕ ਨਹੀਂ ਹੋਏਗੀ। ਉਹ ਜਦੋਂ ਜ਼ਰੂਰੀ ਜਾਣਾ ਪਵੇ ਤੁਸੀਂ ਆਸੇ-ਪਾਸੇ ਜਾ ਆਉਣਾ, ਬਾਅਦ ਵਿੱਚ ਆ ਕੇ ਜਿੱਥੇ ਕਥਾ ਲੜੀਵਾਰ ਛੱਡੀ ਉੱਥੋਂ ਅੱਗੇ ਸ਼ੁਰੂ ਕਰ ਲੈਣੀ। ਫਿਰ ਇਸ ਤਰ੍ਹਾਂ ਮਹਾਂਪੁਰਸ਼ ਜਦੋਂ ਕੋਈ ਜ਼ਰੂਰੀ ਹੁੰਦਾ ਜਾਂ ਭਿੰਡਰਾਂ ਜਾਣਾ ਪੈਂਦਾ ਜਾਂ ਕੋਈ ਇੱਧਰ ਹਰਖੋਵਾਲ ਜਾਣਾ ਪੈਂਦਾ ਜਾਂ ਕਹਾਰਪੁਰ ਜਾਣਾ ਪੈਂਦਾ ਜਾਂ ਜੈਤੋ ਜਾਂ ਮੁਕਤਸਰ, ਕਿਸੇ ਪਾਸੇ ਜ਼ਰੂਰੀ ਜਾਣਾ ਪੈਂਦਾ ਤੇ ਫਿਰ ਮਹਾਂਪੁਰਸ਼ ਫਿਰ ਉੱਥੇ ਕੋਈ ਸਮਾਂ ਚਲੇ ਜਾਂਦੇ, ਬਾਅਦ ਵਿੱਚ ਫੇਰ ਆ ਜਾਂਦੇ ਸਨ। ਫਿਰ ਆਪ ਜੀ ਨੇ ਇੱਥੇ ਆ ਬੁੰਗੇ ਵਿੱਚ ਚੌਂਕੜੇ ਮਾਰ ਕੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਬਚਨ ਮੰਨ ਕੇ ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਫਿਰ ਕਥਾ ਕਰਕੇ ਭੋਗ ਪਾਇਆ। ਉਦੋਂ ਤੋਂ ਲੈ ਕੇ ਇੱਥੇ ਮਹਾਂਪੁਰਸ਼ਾਂ ਦੇ ਆਉਣ ਨਾਲ, ਸਤਿਗੁਰੂ ਦੀ ਆਗਿਆ ਨਾਲ ਇਹ ਧਰਤੀ ਨੂੰ ਭਾਗ ਲੱਗੇ ਹੋਏ ਹੈ। ਉਦੋਂ ਤੋਂ ਲੈ ਕੇ ਇੱਥੇ ਕਥਾ ਕੀਰਤਨ ਤੇ ਪ੍ਰਵਾਹ ਚੱਲੇ ਹੋਏ ਹੈ। ਤੇ ਮਹਾਂਪੁਰਸ਼ਾਂ ਨੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਜੋ ਉਸ ਵੇਲੇ ਮਹਾਂਪੁਰਸ਼ਾਂ ਦੇ ਨਾਲ ਵਿਦਿਆਰਥੀ ਰੂਪ ਵਿੱਚ ਪੜ੍ਹ ਰਹੇ ਸਨ, ਜਦੋਂ ਫਤਿਹ ਬੁਲਾਉਣ ਆਏ ਉਸ ਵੇਲੇ ਉਹਨਾਂ ਨੇ ਕਿਹਾ ਵੀ ਐ ਬਈ ਭੁਝੰਗਿਆ, ਤੇਰੇ ਤੇ ਗੁਰੂ ਕਲਗੀਧਰ ਜੀ ਦੀ ਬੜੀ ਬਖਸ਼ਿਸ਼ ਹੈ, ਰਹਿਮਤ ਹੈ, ਆਉਣ ਵਾਲੇ ਸਮੇਂ ਵਿੱਚ ਤੈਥੋਂ ਮਹਾਰਾਜ ਨੇ ਬਹੁਤ ਵੱਡੀ ਬ੍ਰਹਮ ਵਿਦਿਆ ਦੀ ਇਹ ਪ੍ਰਾਪਤੀ ਦੀ ਬਖਸ਼ਿਸ਼ ਲੈਣੀ ਹੈ ਤੇ ਤੂੰ ਇਸ ਸਥਾਨ 'ਤੇ ਕੋਈ ਨਾ ਕੋਈ ਗਿਆਨੀ ਭੇਜਦੇ ਰਹਿਣਾ, ਇੱਥੇ ਕਥਾ ਦੀ ਲੜੀਵਾਰ ਚੱਲਦੀ ਰਹੇ। ਉਹ ਜਿੰਨਾ ਚਿਰ ਉਹਨਾਂ ਦਾ ਸਰੀਰ ਰਿਹਾ, ਜਦੋਂ ਵੀ ਇਹ ਬੁੰਗੇ ਵੱਲੋਂ ਸੰਤ ਸੇਵਕ ਜੱਥਾ ਜਾ ਕੇ ਬੇਨਤੀ ਕਰਦਾ ਕਿ ਮਹਾਰਾਜ ਗਿਆਨੀ ਭਗੌੜਾ ਹੋ ਗਿਆ, ਜਾਂ ਸਰੀਰ ਛੱਡ ਗਿਆ ਹੈ। ਤੇ ਉਸੇ ਵੇਲੇ ਮਹਾਂਪੁਰਸ਼ ਫਿਰ ਇਸ ਅਸਥਾਨ ਤੇ ਕੋਈ ਨਾ ਕੋਈ ਗਿਆਨੀ ਭੇਜਦੇ। ਗਿਆਨੀ ਸੂਬਾ ਸਿੰਘ ਜੀ ਬਹੁਤ ਸਮਾਂ ਇੱਥੇ ਕਥਾ ਕਰਦੇ ਰਹੇ। ਇਸੇ ਤਰ੍ਹਾਂ ਸਤਿਕਾਰਯੋਗ ਮੇਰੇ ਬ੍ਰਹਮ ਵਿਦਿਆ ਦੇ ਦਾਤੇ ਵਿਰਾਗੀ ਤਿਆਗੀ ਸੰਤ ਗਿਆਨੀ ਮੋਹਨ ਸਿੰਘ ਜੀ ਨੂੰ ਵੀ ਉਹਨਾਂ ਨੇ ਆਗਿਆ ਕੀਤੀ ਵੀ ਤੁਸੀਂ ਵੀ ਉੱਥੇ ਜਾ ਕੇ ਗੁਰੂ ਕਾਂਸ਼ੀ ਹਾਜ਼ਰੀ ਲਵਾਓ, ਬੁੰਗੇ ਵਿੱਚ ਵਿਦਿਆ ਪੜ੍ਹਾਓ। ਫਿਰ ਉਹਨਾਂ ਨੇ ਇਸ ਅਸਥਾਨ ਤੇ ਆ ਕੇ ਇੱਕ ਤਾਂ ਜਿਹੜੀ ਕੋਈ ਰਹਿੰਦੀ ਕਥਾ ਸੀ ਉਹ ਆਪ ਜੀ ਨੇ ਪੂਰੀ ਕੀਤੀ ਸੀ। ਉਦੋਂ ਬਾਅਦ ਸੰਤ ਗਿਆਨੀ ਮੋਹਨ ਸਿੰਘ ਜੀ ਨੇ ਫਿਰ ਮਹਾਂਪੁਰਸ਼ਾਂ ਦਾ ਬਚਨ ਮੰਨ ਕੇ ਇੱਥੇ ਦੋ ਢਾਈ ਸਾਲ ਰਹਿ ਕੇ ਇੱਕ ਓੰਕਾਰ ਤੋਂ ਲੈ ਕੇ ਸਾਰੀ ਕਥਾ ਕਰਕੇ ਤੇ ਭੋਗ ਪਾਇਆ ਸੀ। ਉਹਨਾਂ ਤੋਂ ਬਾਅਦ ਫਿਰ ਸਮੇਂ ਸਮੇਂ ਅਨੁਸਾਰ taksal ਦੇ ਸਿੰਘ ਆਉਂਦੇ ਰਹੇ, ਕਥਾ ਕਰਦੇ ਰਹੇ, ਗਿਆਨੀ ਮੁਖਤਿਆਰ ਸਿੰਘ ਜੀ ਕਰਦੇ ਰਹੇ, ਹੋਰ ਸਿੰਘ ਕਰਦੇ ਰਹੇ, ਗਿਆਨੀ ਗੁਰਦਿਆਲ ਸਿੰਘ ਜੀ ਇਤਆਦਿਕ। ਸੋ ਰਹੋ ਵਿਚਾਰ। ਸੋ ਮੈਨੂੰ ਇਹ ਕੁਝ ਇਸ਼ਾਰਾ ਜਾਂ ਬਾਬਾ ਪਿੱਤਲ ਸਿੰਘ ਜੀ ਕਿਹਾ ਵੀ ਸਵੇਰੇ ਜੋ ਕੁਛ ਤੁਸੀਂ ਕਿਹਾ ਸੀ ਵੀ ਉਹਨੂੰ ਥੋੜ੍ਹਾ ਜਿਹਾ ਦੂਜੀ ਵਾਰ ਦੁਬਾਰਾ ਦੇਣਾ। ਵੀ ਜਦੋਂ ਮਹਾਰਾਜ ਨੇ ਆ ਕੇ ਇੱਥੇ ਸੰਪੂਰਨ ਸਰੂਪ ਲਿਖਵਾਇਆ, ਭੋਗ ਪਾਇਆ, ਉਸ ਵੇਲੇ ਜੋ ਵਿਦਿਆਰਥੀ ਰੂਪ ਦੇ ਵਿੱਚ ਜੈਪੁਰ ਦਾ ਰਾਜਾ ਵੀ ਸ਼ਾਮਲ ਸੀ। ਅਠਤਾਲੀ ਸਿੰਘਾਂ ਦੇ ਵਿੱਚ ਉਹਦਾ ਨਾਂ ਹੁਣ ਵੀ ਲਿਖਿਆ ਹੋਇਆ ਗੁਰਬਾਣੀ ਪਾਠ ਦਰਸ਼ਨ ਦੇ ਵਿੱਚ ਉਹ ਜੈ ਸਿੰਘ ਰਾਜੇ ਦਾ ਨਾਮ ਅੰਕਿਤ ਹੈ। ਜਿਹੜੇ ਜਿਹੜੇ ਸਿੰਘਾਂ ਨੇ ਇੱਥੇ ਬ੍ਰਹਮ ਵਿਦਿਆ ਪੜ੍ਹੀ, taksal ਨੇ ਖੋਜ ਖੋਜ ਕੇ ਵੀ ਉਹ ਕਿੱਥੋਂ ਕਿੱਥੋਂ ਦੇ ਵਿਦਿਆਰਥੀ ਸਨ। ਬੋਪਾ ਰਾਵਾਂ ਤੋਂ ਕਿਹੜਾ ਆਇਆ ਸੀ, ਕੱਟੂ ਤੋਂ ਕਿਹੜਾ ਆਇਆ ਸੀ, ਭਿੰਡਰਾਂ ਤੋਂ ਕਿਹੜਾ ਆਇਆ ਸੀ। ਇਸ ਤਰ੍ਹਾਂ ਉਹ ਸਾਰੇ ਮਹਾਂਪੁਰਸ਼ਾਂ ਨੇ ਖੋਜ ਕਰਕੇ ਗੁਰਬਾਣੀ ਪਾਠ ਦਰਸ਼ਨ ਵਿੱਚ ਉਹਨਾਂ ਦੇ ਨਾਮ ਵੀ ਦਿੱਤੇ ਹੈ। ਉਹਨਾਂ ਵਿੱਚ ਹੀ ਫਿਰ ਇਹ ਜੈ ਸਿੰਘ ਰਾਜੇ ਦਾ ਵੀ ਨਾਮ ਆਉਂਦਾ ਹੈ। ਬੇਨਤੀ ਕੀਤੀ ਸੀ ਕਿ ਮਹਾਰਾਜ ਮੇਰੇ ਸਰੀਰ ਦੇ ਵਿੱਚ ਬਹੁਤ ਅਝਾ ਰਹਿੰਦੀ ਹੈ, ਬਹੁਤ ਦਵਾਈ ਔਸ਼ਧੀਆਂ ਵਰਤੀਆਂ ਪਰ ਕੋਈ ਦਵਾਈ ਔਸ਼ਧੀ ਨਹੀਂ ਲੱਗਦੀ ਹੈ ਤੇ ਮੈਂ ਮਹਾਰਾਜ ਨਿਰੋਗ ਨਹੀਂ ਰਹਿੰਦਾ, ਤੰਦਰੁਸਤ ਨਹੀਂ ਰਹਿੰਦਾ। ਇਹ ਗੁਰੂ ਨਾਨਕ ਸਾਹਿਬ ਜੀ ਦਾ ਘਰ ਹੈ, ਆਪ ਮਹਾਰਾਜ ਗੁਰਤਾ ਗੱਦੀ ਦੇ ਮਾਲਕ ਹੋ ਤੇ ਮਹਾਰਾਜ ਕਿਰਪਾ ਕਰੋ, ਜਿੱਥੇ ਹੋਰ ਸਿੱਖ ਸੰਗਤਾਂ ਦੀਆਂ ਕਾਮਨਾ ਪੂਰੀਆਂ ਕਰਦੇ ਉੱਥੇ ਮਹਾਰਾਜ ਮੈਨੂੰ ਵੀ ਤੰਦਰੁਸਤੀ ਦੀ ਬਖਸ਼ਿਸ਼ ਕਰ ਦਿਓ, ਨਿਰੋਗ ਕਰ ਦਿਓ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ ਵੀ ਆਹ ਬਾਣੀ ਦੀ ਸੰਪੂਰਨਤਾ ਹੋਈ ਹੈ, ਅਸੀਂ ਵੀ ਬਾਣੀ ਸੁਣ ਲਾਂਗੇ, ਤੂੰ ਵੀ ਸਾਰੇ ਪਰਿਵਾਰ ਸਮੇਤ ਇਹ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ ਸੁਣ। ਗੁਰਬਾਣੀ ਸੁਣਨ ਨਾਲ ਤੇਰੇ ਸਾਰੇ ਦੁੱਖ ਰੋਗ ਟੁੱਟ ਜਾਣਗੇ, ਸਤਿਗੁਰੂ ਦੀ ਬਖਸ਼ਿਸ਼ ਹੋ ਜਾਏਗੀ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਿਹੜੇ ਅਠਤਾਲੀ ਵਿਦਿਆਰਥੀ ਬ੍ਰਹਮ ਵਿਦਿਆ ਪ੍ਰਾਪਤੀ ਕਰ ਗਏ ਸਨ, ਭਾਵੇਂ ਉਹ ਬ੍ਰਹਮਵੇਤੇ ਬਣੇ ਗਏ, ਅੰਤਰਮੁਖ ਬਿਰਤੀਆਂ ਹੋਈਆਂ ਪਈਆਂ ਸੀਗੀਆਂ, ਪਰ ਉਹਨਾਂ ਦੇ ਵਿੱਚੋਂ ਹੀ ਮਹਾਰਾਜ ਨੇ ਫਿਰ ਪੱਚੀ ਸਿੰਘਾਂ ਦੀ ਡਿਊਟੀ ਲਾਈ ਵੀ ਤੁਸੀਂ ਭਾਈ ਇਹ ਸੇਵਾ ਕਰਨੀ ਹੈ, ਰਲ ਮਿਲ ਕੇ ਪੰਜ ਗ੍ਰੰਥੀ ਸਾਹਿਬਾਨ ਹੋ ਜਾਓ, ਪੰਜ ਜਾਪੀਏ ਹੋ ਜਾਓ, ਪੰਜ ਧੂਪੀਏ ਲੱਗ ਜਾਓ, ਪੰਜ ਚਿਹਰੇਦਾਰ ਲੱਗ ਜਾਓ, ਪੰਜ ਤੁਸੀਂ ਲਾਂਗਰੀ ਲੱਗ ਜਾਓ। ਹਾਂ, ਹੋਰ ਸਿੰਘਾਂ ਨੂੰ ਨਾਲ ਲਾ ਕੇ ਇਹ ਸਾਰਾ ਕਾਰਜ ਕਰੋ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਆਗਿਆ ਮੰਨ ਕੇ ਫਿਰ ਇਹ ਸਿੰਘਾਂ ਨੇ ਉਹ ਤਖਤ ਸਾਹਿਬ ਵਾਲੇ ਅਸਥਾਨ ਤੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸੰਪੂਰਨ ਗੁਰਬਾਣੀ ਦਾ ਪਾਠ ਕਰਕੇ ਭੋਗ ਪਾਇਆ ਸੀ। ਜਿੱਥੇ ਜੈ ਸਿੰਘ ਰਾਜੇ ਨੇ ਪਰਿਵਾਰ ਸਹਿਤ ਸਾਰੀ ਬਾਣੀ ਦਾ ਪਾਠ ਸੁਣਿਆ, ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਵੀ ਸੰਪੂਰਨ ਪਾਠ, ਜਿਵੇਂ ਹੁਣੇ ਹੁਣੇ ਹਰਿਮੰਦਰ ਸਾਹਿਬ ਦੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਮਨ ਗੁਰਮਿੰਦਰ ਸਿੰਘ ਜੀ ਵੀ ਦੱਸ ਕੇ ਗਏ ਹੈ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਵੀ ਇੱਕ ਪੈਰ ਦੇ ਭਾਰ ਹੋ ਕੇ, ਇੱਕ ਕੋਨੇ ਤੇ ਖੜਿਆਂ ਹੋ ਕੇ, ਇੱਕ ਪਾਸੇ ਖੜਿਆਂ ਹੋ ਕੇ ਇਹ ਸੰਪੂਰਨ ਬਾਣੀ ਸੁਣੀ। ਤੇ ਨਾਲ ਜਿਹੜੀ ਕੋਈ ਅੰਮ੍ਰਿਤ ਵੇਲੇ ਦੀ ਕਰਮ ਕਿਰਿਆ ਹੈ, ਉਹ ਮਹਾਰਾਜ ਵੀ ਉਹ ਉੱਥੇ ਨੁੱਕਰ ਦੇ ਪਾਸੇ ਖੜੋਤੇ ਹੀ ਕਰ ਕਰਵਾ ਲੈਂਦੇ ਸਨ। ਸੰਪੂਰਨਤਾ ਸੁਣ ਕੇ ਫਿਰ ਆਪ ਜੀ ਨੇ ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੋਗ ਪਏ ਤੇ ਰਾਜੇ ਦੇ ਸਾਰੇ ਦੁੱਖ ਟੁੱਟ ਗਏ ਸਨ। ਇਹ ਕਲਾ ਵਰਤ ਗਈ ਸੀ। ਉਦੋਂ ਤੋਂ ਲੈ ਕੇ ਫਿਰ ਇਹ ਸਿੰਘਾਂ ਦੇ ਵਿੱਚ ਇਹ ਜਿਹੜੇ ਬਾਣੀ ਦੇ ਅਖੰਡ ਪ੍ਰਵਾਹ ਚੱਲਣ ਲੱਗ ਪਏ। ਜਿੱਥੇ ਜਿੱਥੇ ਸਤਿਗੁਰੂ ਦੇ ਸਾਜੇ ਨਿਵਾਜੇ ਇਹ taksal ਦੇ ਸਿੰਘ ਬ੍ਰਹਮ ਵਿਦਿਆ ਪੜ੍ਹਾਉਂਦੇ, ਉੱਥੇ ਨਾਲ ਨਾਲ ਵੀ ਇਹ ਅਖੰਡ ਜਾਪ ਵੀ ਹੁੰਦਾ ਰਹੇ। ਤੇ ਜਿਹੜੇ ਕੋਈ ਬ੍ਰਹਮ ਵਿਦਿਆ ਪੜ੍ਹਨ ਵਾਲੇ ਆ, ਉਹਨਾਂ ਨੂੰ ਵੀ ਇਸ ਪਾਸੇ ਲਗਨ ਲੱਗ ਜਾਏ, ਫਿਰ ਉਹ ਇਸ ਤਰ੍ਹਾਂ ਪਾਠ ਕਰ ਲੈਂਦੇ। ਜਦੋਂ ਖਾਲਸੇ ਪੰਥ ਉੱਪਰ ਭੀੜਾਂ ਪਈਆਂ, ਜੰਗਲਾਂ ਵਿੱਚ ਵੀ ਰਹਿਣਾ ਪਿਆ, ਜਦੋਂ ਕੋਈ ਦੁਸ਼ਮਣਾਂ ਦਾ ਡਟ ਕੇ ਮੁਕਾਬਲਾ ਹੁਣ ਕਰਨਾ ਪੈਂਦਾ, ਉਸ ਵੇਲੇ ਵੀ ਜਿਹੜੇ ਸਿੰਘ ਸੀ ਫਿਰ ਗੁਰਬਾਣੀ ਦਾ ਹੀ ਓਟ ਆਸਰਾ ਲੈ ਕੇ ਅਰਦਾਸ ਕਰਕੇ ਫਿਰ ਧਾਵਾ ਹੱਲਾ ਬੋਲਦੇ ਸਨ।
ਸੋ ਇਸ ਤਰ੍ਹਾਂ ਉਹ ਜੰਗਲ ਦੇ ਵਿੱਚ ਹੀ ਸਾਰਾ ਪ੍ਰਬੰਧ ਕਰਕੇ ਤੇ ਵੀ ਛੇਤੀ ਇਹ ਅਖੰਡ ਜਾਪ ਹੋ ਗਏ। ਦੋ ਰਾਤਾਂ ਦੋ ਦਿਨਾਂ ਦੇ ਵਿੱਚ ਹੀ ਭੋਗ ਪਾ ਕੇ ਤੇ ਫੇਰ ਜੈਕਾਰੇ ਛੱਡ ਕੇ ਦੁਸ਼ਮਣਾਂ ਉੱਪਰ ਟੁੱਟ ਕੇ ਪੈ ਜਾਂਦੇ ਸੀ। ਬਸ ਬਾਣੀ ਦੇ ਪ੍ਰਵਾਹ ਦੀ, ਅਰਦਾਸ ਦੀ ਐਸੀ ਬਰਕਤ ਹੁੰਦੀ, ਭਾਵੇਂ ਥੋੜ੍ਹੇ ਹੀ ਹੁੰਦੇ ਤੇ ਸ਼ਹੀਦੀਆਂ ਫੌਜੀ ਆ ਜਾਂਦੀਆਂ ਸਨ। ਮਿੰਟਾਂ ਸਕਿੰਟਾਂ ਵਿੱਚ ਹੀ ਜਿਹੜੇ ਦੁਸ਼ਮਣ ਹੈ ਧਰਤੀ ਤੇ ਲਿਟ ਜਾਂਦੇ ਸਨ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇੱਥੇ ਜਿਵੇਂ ਆਗਿਆ ਕੀਤੀ ਸੀ, ਸੰਪੂਰਨਤਾ ਕੀਤੀ, ਭੋਗ ਪਾਏ, ਦੁੱਖ ਤੋੜੇ। ਹੋਰ ਮਹਾਰਾਜ ਨੇ ਬੇਅੰਤ ਬੇਅੰਤ ਕੌਤਕ ਕੀਤੇ। ਪਾਣੀ ਦੀ ਇੱਥੇ ਘਾਟ ਸੀ, ਸਿੰਘ ਸਾਹਿਬ ਵੀ ਦੱਸ ਗਏ, ਜਥੇਦਾਰ ਵੀ ਤੁਹਾਨੂੰ ਹੁਣੇ ਹੁਣੇ ਕਹਿ ਗਏ ਵੀ ਇੱਥੇ ਤਾਂ ਆਹ ਜੰਡ ਕਰੀਰ ਤੇ ਅੱਕ ਤੇ ਬਾਕੀ ਆਹ ਸਰਕੜਾ ਹੀ ਖੜਾ ਹੁੰਦਾ ਸੀ ਹਰ ਪਾਸੇ। ਪਾਣੀ ਦੀ ਬਹੁਤ ਘਾਟ ਸੀ। ਸਭ ਤੋਂ ਪਹਿਲਾਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇੱਥੇ ਆ ਕੇ ਆ ਸਰੋਵਰ ਦਾ ਟੱਕ ਲਾਇਆ ਤੇ ਦਸਾਲਿਆਂ ਨਾਲ ਮਹਾਰਾਜ ਨੇ ਕਾਰ ਕੱਢੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆ ਗਏ, ਉਹਨਾਂ ਨੇ ਫਿਰ ਢਾਲਿਆਂ ਨਾਲ ਇਹਦੀ ਸੇਵਾ ਕੀਤੀ, ਕਾਰ ਕੱਢੀ। ਫਿਰ ਉਦੋਂ ਬਾਅਦ ਮਹਾਰਾਜ ਮਿਹਰ ਦੇ ਘਰ ਵਿੱਚ ਆਏ। ਇੱਥੇ ਆ ਜਿੰਨੇ ਆਸੇ ਪਾਸੇ ਦੇ ਹਨੂਮਾਨ ਨੂੰ ਮੰਨਣ ਵਾਲੇ ਸੀ ਨਾ, ਪੀਰਾਂ ਨੂੰ ਮੰਨਣ ਵਾਲੇ ਸੀ ਇਲਾਕੇ ਦੇ ਲੋਕ, ਮਹਾਰਾਜ ਕਹਿੰਦੇ ਛੱਡੋ ਤੰਬਾਕੂ, ਛੱਡੋ ਇਹਨਾਂ ਪੀਰਾਂ ਫਕੀਰਾਂ ਦਾ ਖਹਿੜਾ, ਤੁਸੀਂ ਗੁਰੂ ਨਾਨਕ ਦੇ ਜਹਾਜ਼ੇ ਚੜ੍ਹ ਜਾਓ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਸਜ ਜਾਓ। ਕੋਈ ਕਹਿੰਦਾ ਜੀ ਮੈਨੂੰ ਤਾਂ ਫਰੇਮਾ ਹੋ ਜਾਂਦਾ ਹੈ, ਕੋਈ ਕਹਿੰਦਾ ਮੈਨੂੰ ਆਹ ਹੋ ਜਾਂਦਾ ਜੀ, ਇਹ ਨਹੀਂ। ਮਹਾਰਾਜ ਦੀ ਮੌਜ ਹੈ। ਮਹਾਰਾਜ ਕਹਿੰਦੇ ਵੀ ਜਿਹੜਾ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੂ ਉਹ ਬਚ ਜਾਊ, ਤੇ ਬਾਕੀ ਦੇ ਅਸੀਂ ਕੋਈ ਭਾਈਵਾਲ ਨਹੀਂ। ਉਹ ਐਸਾ ਹੀ ਮਤਲਬ ਵਬਾ ਦੀ ਬਿਮਾਰੀ ਪੈ ਗਈ, ਲਾਗੇ ਮਰਨ। ਉਹ ਕਿਸੇ ਨੂੰ ਉਕਾਰੀਆਂ ਲੱਗੀਆਂ, ਲੈਟਰੀਨਾਂ ਲੱਗੀਆਂ, ਬਸ ਚੁੱਕ ਚੁੱਕ ਲਿਆਉਂਦੇ ਆ। ਮਹਾਰਾਜ ਕਹਿੰਦੇ ਵੀ ਭਾਈ ਜਿਹੜਾ ਅੰਮ੍ਰਿਤ ਛਕ ਲਊ ਉਹਦੇ ਤਾਂ ਦੁੱਖ ਟੁੱਟ ਜਾਣਗੇ, ਬਾਕੀਆਂ ਦੇ ਕੋਈ ਨਹੀਂ ਹੈ। ਫਿਰ ਮੌਤ ਤੋਂ ਡਰਦਿਆਂ ਨੇ ਇੱਥੇ ਸਾਰੇ ਇਲਾਕੇ ਨੇ ਖੰਡੇ ਬਾਟੇ ਦੇ ਅੰਮ੍ਰਿਤ ਛਕ ਕੇ ਤੇ ਸਿੰਘ ਸਜ ਗਏ ਸਨ। ਫਿਰ ਮਹਾਰਾਜ ਨੇ ਵੀ ਆਉਣ ਵਾਲੇ ਸਮੇਂ ਵਿੱਚ ਵੀ ਇੱਥੇ ਇਹ ਕਲਾ ਵਰਤੀ, ਇਹ ਸਿੰਘ ਸਜਦੇ ਰਹਿਣ। ਫਿਰ ਆਪ ਜੀ ਨੇ ਉਹ ਸਿੰਘਾਂ ਨੂੰ ਕਹਿ ਕੇ ਬਹੁਤ ਅੰਮ੍ਰਿਤ ਤਿਆਰ ਕਰਕੇ ਕੜਾਹੇ ਧਰ ਭਰ ਕੇ ਆ ਸਰੋਵਰ ਦੇ ਵਿੱਚ ਪਾਏ। ਫਿਰ ਨਾਲ ਬਖਸ਼ਿਸ਼ਾਂ ਦੇ ਬਚਨ ਕੀਤੇ ਵੀ ਜਿਹੜਾ ਪੰਜ ਚੁਲੇ ਛਕ ਜਾਇਆ ਕਰੇ ਨਾ ਇਹ ਸਰੋਵਰ, ਉਹਨੂੰ ਗੁਰੂ ਨਾਨਕ ਸਾਹਿਬ ਦੀ ਸਿੱਖੀ ਹੋ ਜਾਏ, ਮਿਲ ਜਾਇਆ ਕਰੇ, ਉਹ ਸਿੱਖ ਸਜ ਜਾਇਆ ਕਰੇਗਾ। ਇਹ ਤਾਂ ਤੁਸੀਂ ਘਰਾਂ ਦੇ ਵਿੱਚ ਜਿਹੜਾ ਕੋਈ ਨਹੀਂ ਮੰਨਦਾ ਨਾ ਇਸ ਪਾਸੇ ਆਉਣ ਨੂੰ ਵੀ ਮੈਂ ਨਹੀਂ ਅੰਮ੍ਰਿਤ ਛਕਣਾ ਹੈ, ਤੇ ਤੁਸੀਂ ਇੱਥੇ ਉਹਨੂੰ ਪ੍ਰੇਰ ਕੇ ਲੈ ਆਓ ਹੁਣ ਵੀ, ਤੇ ਉਹਨੂੰ ਕਹਿ ਵੀ ਚੱਲ ਤੂੰ ਤੇ ਅੰਮ੍ਰਿਤ ਨਹੀਂ ਛਕਣਾ ਹੈ ਨਾ, ਤੂੰ ਨਾ ਛਕ, ਤੇ ਨਹਾ ਧੋ ਕੇ ਇੱਥੇ ਪੰਜ ਚੁਲੇ ਤਾਂ ਮਹਾਰਾਜ ਦੇ ਸਰੋਵਰ ਤੋਂ ਪੀ ਲਾ, ਇੰਨੀ ਤਾਂ ਸਾਡੀ ਗੱਲ ਤੂੰ ਮੰਨ ਹੀ ਜਾ ਨਾ। ਉਹ ਜੇ ਮੰਨ ਜਾਂਦਾ ਨਾ ਬਸ ਫਿਰ ਉਹਨੂੰ ਕਹਿਣ ਦੀ ਲੋੜ ਨਹੀਂ, ਉਹ ਆਪਣੇ ਆਪ ਹੀ ਬਸ ਕਹਿੰਦਾ ਸੀ ਵੀ ਮੈਨੂੰ ਅੰਮ੍ਰਿਤ ਛਕਾਓ। ਇਹ ਹੁਣ ਵੀ ਹੈ ਵੀ ਤੁਸੀਂ ਦੇਖ ਲਓ, ਮਹਾਰਾਜ ਦੇ ਬਚਨ ਹੈ ਵੀ ਜਿਹੜਾ ਪੰਜ ਚੁਲੇ ਛਕੂਗਾ ਉਹਨੂੰ ਗੁਰੂ ਨਾਨਕ ਸਾਹਿਬ ਦੀ ਸਿੱਖੀ ਪ੍ਰਾਪਤ ਹੋਈ, ਉਹ ਸਿੱਖ ਬਣ ਹੀ ਜਾਏਗਾ। ਸੋ ਇਸ ਕਰਕੇ ਇਹ ਮਹਾਰਾਜ ਨੇ ਇਸ ਅੰਮ੍ਰਿਤ ਸਰੋਵਰ ਵਿੱਚ ਖੰਡੇ ਬਾਟੇ ਦੇ ਅੰਮ੍ਰਿਤ ਦੇ ਪਾ ਕੇ ਤੇ ਸਾਰੇ ਇਲਾਕੇ ਨੂੰ ਮਹਾਰਾਜ ਨੇ ਸਰਸਬਜ਼ ਕੀਤਾ, ਇਹਨੂੰ ਭਾਗ ਲਾਏ। ਜਿੱਥੇ ਜੰਡ ਕਰੀਰ ਖੜ੍ਹੇ ਸੀ ਉਹ ਭਾਈ ਡੱਲਾ ਸਿੰਘ ਜੀ ਰਾਹੀਂ ਬਚਨ ਕੀਤੇ। ਉਹ ਕਹਿੰਦਾ ਜੀ ਇਹ ਤਾਂ ਸਰਕੜਾ ਹੈ, ਇਹ ਤਾਂ ਜੀ ਅੰਬ ਨਹੀਂ, ਇਹ ਤਾਂ ਅੱਕ ਦੀਆਂ ਕੁਕੜੀਆਂ ਹਨ, ਇਹ ਜੰਡ ਕਰੀਰ ਆ ਜੀ, ਇੱਥੇ ਕੀ ਹੈ? ਮਹਾਰਾਜ ਕਹਿੰਦੇ ਇੱਥੇ ਆਹ ਵੀ ਅਨਾਜ ਹੋ ਰਿਹਾ, ਆਹ ਵੀ ਅਨਾਜ ਹੋ ਰਿਹਾ। ਕਹਿੰਦਾ ਮਹਾਰਾਜ ਇਹ ਨਾ ਬਚਨ ਕਹੋ, ਇੱਥੇ ਮਹਾਰਾਜ ਇਹ ਸਭ ਤਰ੍ਹਾਂ ਦੇ ਅਨਾਜ ਹੋ ਗਏ, ਸਭ ਤਰ੍ਹਾਂ ਦੇ ਬਾਗ ਬਗੀਚੇ ਆ ਗਏ, ਮਹਾਰਾਜ ਉਹ ਤੁਰਕੜੇ ਆ ਜਾਣਗੇ ਚੜ੍ਹ ਕੇ, ਇਹ ਨੁਕਸਾਨ ਕਰਨਗੇ, ਉਧਰ ਰੌਲਾ ਪਾਉਂਦੇ ਇੱਧਰ ਵੀ। ਮਹਾਰਾਜ ਕਹਿੰਦੇ ਓਏ ਜੇ ਤੂੰ ਹੁਣੇ ਸੱਤ ਸੱਤ ਕਹੀ ਜਾਂਦਾ ਨਾ, ਹੁਣੇ ਇੱਥੇ ਅੰਬ ਵੀ ਆ ਜਾਣੇ ਜੀ, ਅੰਬਾਂ ਦੇ ਬਾਗ ਲੱਗ ਜਾਂਦੇ, ਇੱਥੇ ਅੰਗੂਰ ਵੀ, ਇੱਥੇ ਸਿਓ ਵੀ ਆ ਜਾਣੇ ਸੀ, ਇੱਥੇ ਕਣਕਾਂ ਵੀ ਹੋਣ ਲੱਗ ਜਾਣਗੀਆਂ, ਸਭ ਤਰ੍ਹਾਂ ਦੀਆਂ ਫਸਲਾਂ ਹੋਣ ਜਾਣਗੀਆਂ। ਤੂੰ ਕਹਿੰਦਾ ਵੀ ਮੋਠ ਬਾਜਰੀ ਬਖਸ਼ੋ, ਬਸ ਇਹੀ ਖਿਚੜੀ ਖਾ ਕੇ ਤੇ ਇਹੀ ਰਾਜੀ ਹੈ, ਆਹ ਨਾ ਕੁਛ ਕਹੋ। ਤੂੰ ਨਹੀਂ ਦੇਖੇਂਗਾ, ਕਹਿੰਦੇ ਇੱਥੇ ਸਾਰਾ ਕੁਛ ਹੀ ਹੋਊਗਾ, ਇੱਥੇ ਬਾਗ ਬਗੀਚੇ ਵੀ ਲੱਗਣਗੇ, ਇੱਥੇ ਅੰਬਾਂ ਦੇ ਦਰਖਤ ਵੀ ਹੋਣਗੇ, ਇੱਥੇ ਅੰਗੂਰ ਵੀ ਹੋਣਗੇ, ਇੱਥੇ ਸਾਰੇ ਤਰ੍ਹਾਂ ਦੇ ਅਨਾਜ ਹੋਣਗੇ। ਸੋ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇੱਥੇ ਫਿਰ ਆ ਬਖਸ਼ਿਸ਼ਾਂ ਕਰਕੇ ਭਾਗ ਲਾਏ। ਹੈ ਤਾਂ ਰੇਤਾ ਹੀ ਉੱਡਦਾ ਸੀ, ਪਾਣੀ ਦੀ ਬਹੁਤ ਘਾਟ ਸੀ। ਅਜੋਕੇ ਸਮੇਂ ਵਿੱਚ ਹੁਣ ਸਭ ਤਰ੍ਹਾਂ ਦੇ ਪ੍ਰਬੰਧ ਇੱਥੇ ਮਹਾਰਾਜ ਦੇ ਬਚਨਾਂ ਅਨੁਸਾਰ ਐਨ ਖੁੱਲ੍ਹੇ ਡੁੱਲੇ ਹੋ ਗਏ ਹੈ। ਆਹ ਬੁੰਗਾ ਵੀ ਮਹਾਰਾਜ ਦੀ ਕਿਰਪਾ ਨਾਲ ਸੋਹਣਾ ਦੂਰ ਤੱਕ ਫੈਲ ਗਿਆ ਹੈ, ਬੇਅੰਤ ਬੇਅੰਤ ਕਮਰੇ ਬਣ ਗਏ ਹੈ। ਤੇ ਹੁਕਮਨਾਮਾ ਆਇਆ ਸੀ, ਜਹ ਜਹ ਪੇਖੋ ਤਹ ਹਜੂਰ ਦੂਰ ਕਤੋ ਨਾ ਜਾਈ। ਵੀ ਜਿੱਧਰ ਕਿੱਧਰ ਵੇਖੀਏ ਪਰਮੇਸ਼ਰ ਤਾਂ ਹਾਜ਼ਰ ਨਾਜ਼ਰ ਹੈ, ਕਿਸੇ ਪਾਸੇ ਦੂਰ ਜਾਂਦਾ ਹੀ ਨਹੀਂ ਹੈ। ਇਹ ਹੁਣ ਮਹਾਰਾਜ ਨੇ ਕਹਿ ਤਾ ਹੁਕਮਨਾਮੇ ਰਾਹੀਂ ਵੀ ਮਹਾਰਾਜ ਇੱਥੇ ਹਾਜ਼ਰ ਨਾਜ਼ਰ ਹੈ, ਪਰਮੇਸ਼ਰ ਰੂਪ ਹੈ ਨਾ ਸਤਿਗੁਰੂ, ਗੁਰੂ ਨਾਨਕ ਦੇਵ ਗੋਬਿੰਦ ਰੂਪ ਹੈ।
ਤੇ ਵੀ ਵਾਹਿਗੁਰੂ ਗੁਰੂ ਮਹਾਰਾਜ ਹਾਜ਼ਰ ਨਾਜ਼ਰ ਹੈ। ਹੁਣ ਵਿੱਚੋਂ ਕਈ ਸਾਡੇ ਐਸੇ ਵੀ ਕਹਿ ਦੇਣਗੇ ਵੀ ਜੇ ਮਹਾਰਾਜ ਹਾਜ਼ਰ ਨਾਜ਼ਰ ਹੈ, ਹਾਜ਼ਰ ਹਜ਼ੂਰ ਹੈ, ਪਰਮੇਸ਼ਰ ਹੈਗਾ, ਸਾਨੂੰ ਤਾਂ ਦਿਸਦਾ ਨਹੀਂ। ਦਿਸਦੀਆਂ ਤੇ ਤੇ ਕਈ ਚੀਜ਼ਾਂ ਹੈ ਨਹੀਂ ਗੀਆਂ, ਰੱਬ ਦੀ ਤੇ ਸਤਿਗੁਰੂ ਦੀ ਤੇ ਗੱਲ ਤਾਂ ਕਿੱਧਰ ਰਹਿ ਗਈ। ਲਾ ਪੱਖੇ ਦੀ ਹਵਾ ਚੱਲ ਰਹੀ ਹੈ, ਹਵਾ ਤੁਹਾਨੂੰ ਦਿਸਦੀ ਹੈ? ਤੁਹਾਡੇ ਸਰੀਰ ਨੂੰ ਲੱਗ ਰਹੀ ਹੈ। ਮੈਂ ਸਵਾਲ ਕਰਦਾ ਵੀ ਤੁਹਾਨੂੰ ਦਿਸਦੀ ਹੈ, ਤੁਹਾਡੇ ਸਰੀਰ 'ਤੇ ਲੱਗ ਰਹੀ ਹੈ? ਉਹ ਪੱਖਾ ਚੱਲੀ ਜਾਂਦਾ, ਉਹ ਖੜਕਾ ਵੀ ਕਰੀ ਜਾਂਦਾ, ਤੇ ਦਿਖਾਓ ਹਵਾ ਨਹੀਂ ਦਿਸਦੀ। ਦੂਜੀ ਗੱਲ ਹੈ, ਉਦੋਂ ਹੋਰ ਦੇਖਣਾ ਹੋਵੇ, ਆਹ ਜਿਹੜੇ ਏ ਸੀ ਲੱਗੇ ਪਏ ਆ, ਇਹਨਾਂ ਦੀ ਜਿਹੜੀ ਠੰਡ ਹੈ ਤੁਹਾਨੂੰ ਲੱਗ ਰਹੀ ਹੈ। ਤੇ ਮੈਂ ਸਵਾਲ ਕਰੂੰਗਾ, ਤਰਕ ਕਰੂੰਗਾ, ਤੁਸੀਂ ਦਿਖਾਓ ਇਹ ਠੰਡ ਨੂੰ। ਦਿਖਦੀ ਤੁਹਾਨੂੰ ਕਿਸੇ ਨੂੰ? ਨਾ ਮੈਨੂੰ ਦਿਖਦੀ ਨਾ ਤੁਹਾਨੂੰ। ਇਹ ਤਾਂ ਨਹੀਂ ਅਸੀਂ ਕਹਿੰਦੇ ਵੀ ਠੰਡ ਹੈ ਨਹੀਂ, ਏਸੀ ਦੇ ਰਹੇ ਆ ਠੰਡ, ਪਰ ਦਿਸਦੀ ਕੋਈ ਨਹੀਂ ਹੈ। ਪਰਮੇਸ਼ਰ ਗੁਰੂ ਦੀ ਤਾਂ ਗੱਲ ਕੀ ਹੈ, ਆਹ ਜਿਹੜੀਆਂ ਅਸੀਂ ਚੀਜ਼ਾਂ ਪੈਦਾ ਕੀਤੀਆਂ ਨਾ, ਲੈ ਇਹ ਵੀ ਆ ਪੱਖੇ ਨੇ ਹਵਾ ਪੈਦਾ ਇੱਧਰੋਂ ਇਕੱਠੀ ਕਰਕੇ ਸਾਨੂੰ ਦੇਤੀ, ਸਾਨੂੰ ਨਹੀਂ ਦਿਸਦੀ। ਆਹ ਠੰਡ ਜੀ ਇੱਧਰੋਂ ਉੱਧਰੋਂ ਕਰਕੇ ਜੰਤਰਾਂ ਨੇ ਸਾਡੇ ਸਰੀਰਾਂ ਨੂੰ ਦੇਤੀ, ਲੈ ਲੈ ਠੰਡ ਨਹੀਂ ਦਿਸਦੀ। ਉਹ ਗੱਲ ਤਾਂ ਇਹ ਹੈ ਵੀ ਸਾਡੇ ਵਿੱਚ ਸਰੀਰਾਂ ਵਿੱਚ ਦੋਸ਼ ਹੈ, ਉਹ ਕਾਰਨ ਕਰਕੇ ਸਾਨੂੰ ਨਹੀਂ ਉਹ ਪਰਮੇਸ਼ਰ ਸਤਿਗੁਰੂ ਦੇ ਦਰਸ਼ਨ ਹੋ ਰਹੇ। ਉਹ ਦੋਸ਼ ਦੂਰ ਹੋ ਜਾਣ ਤੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸੀ ਪੁਰਖ ਹੈ ਸਾਹਮਣੇ ਰਿਹਾ ਸਮਾਏ। ਉਹ ਤਾਂ ਸਾਰੇ ਹੀ ਹੈ। ਚਲੋ ਮੈਂ ਬਹੁਤਾ ਸਮਾਂ ਉਹ ਮੈਨੂੰ ਥੋੜ੍ਹਾ ਜਿਹਾ ਇਹਨਾਂ ਨੇ ਖੁੱਲ੍ਹ ਦੇ ਦਿੱਤੀ ਹੈ, ਇਹਨਾਂ ਦੀ ਮਰਜ਼ੀ ਹੈ ਸਿੰਘਾਂ ਦੀ। ਉਹ ਕਹਿੰਦੇ ਵੀ ਤੁਹਾਡੀ ਮਰਜ਼ੀ ਹੈ ਤੇ ਤੁਸੀਂ ਵੀ ਉੱਠ ਕੇ ਬੈਠੇ ਆ, ਭਲਾ ਚਲੋ ਰੋਟੀਆਂ ਤਾਂ ਜਲੇਬੀਆਂ ਤਾਂ ਅਸੀਂ ਖਾ ਹੀ ਲੈਣੀਆਂ, ਇਹ ਤਾਂ ਖਾਂਦੇ ਰਹਿੰਦੇ ਹੋਟਲਾਂ 'ਤੇ ਬਥੇਰੀਆਂ। ਆਹ ਜਿਹੜੀਆਂ ਜਲੇਬੀਆਂ, ਆਹ ਜਿਹੜੀ ਗੱਲਬਾਤ ਹੈ ਨਾ ਗੁਰੂ ਮਹਾਰਾਜ ਦੀ, ਇਹ ਨਹੀਂ, ਇਹ ਇੱਥੇ ਹੀ ਅੱਜ ਮਿਲੂਗੀ। ਇਹ ਅੱਜ ਮਹਾਰਾਜ ਨੇ ਇਹ ਬਖਸ਼ਿਸ਼ਾਂ ਕਰਨੀਆਂ। ਇੱਕ ਵਾਰੀ ਹਜ਼ੂਰ ਸਾਹਿਬ ਜਿੰਨੇ ਸਾਧੂ ਸੰਤ ਹੈ, ਹਰਖੋਵਾਲ ਦੇ, ਕਹਾਰਪੁਰ ਦੇ, ਨਾਨਕਸਰ ਦੇ, ਕ ਸੇਵਾ ਪੰਥੀਏ, ਇੱਧਰ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਜਾਣੀ ਸਾਰੇ ਭੇਖਾਂ ਦੇ ਸਾਧੂ ਸੰਤ ਉੱਥੇ ਇਕੱਠੇ ਹੋ ਗਏ ਤੇ ਆਪੋ ਵਿੱਚ ਹੀ ਬ੍ਰਹਮ ਵਿਚਾਰ ਚੱਲ ਪਈ ਸਾਧੂਆਂ ਦੀ। ਉਹਨਾਂ ਦੇ ਵਿੱਚੋਂ ਬੈਠਿਆਂ ਬੈਠਿਆਂ ਸੰਤ ਬਾਬਾ ਆਨੰਦ ਸਿੰਘ ਜੀ ਨੇ ਇਹ ਕਿਹਾ, ਕਹਿੰਦੇ ਵੀ ਸਾਧੂਓ ਇਹ ਨਿਰਣਾ ਕਰਕੇ ਦੱਸੋ ਬਈ ਜਦੋਂ ਤੁਸੀਂ ਇੱਥੇ ਚੱਲ ਕੇ ਆਏ ਹੋ, ਸਾਰੇ ਗੁਰੂ ਨਾਨਕ ਸਾਹਿਬ ਜੀ ਨੂੰ ਨਾਲ ਲੈ ਕੇ ਆਏ ਕਿ ਪਿੱਛੇ ਛੱਡ ਕੇ ਆਏ ਹੋ?
ਉਹ ਸਾਰੇ ਚੁੱਪ ਕਰ ਗਏ। ਕਹਿੰਦੇ ਵੀ ਦੱਸੋ। ਫਿਰ ਸਾਰਿਆਂ ਨੇ ਇਸ਼ਾਰਾ ਕਰਤਾ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਨੇ ਵੀ ਮਹਾਰਾਜ ਤੁਸੀਂ ਬ੍ਰਹਮ ਵਿੱਦਿਆ ਪੜ੍ਹੇ ਆ, ਤੁਸੀਂ ਇਹਨਾਂ ਨੂੰ ਜਵਾਬ ਦਿਓ, ਇਹਨਾਂ ਨੂੰ ਦੱਸੋ ਬਈ। ਉਹਨਾਂ ਨੇ ਅੱਗੋਂ ਸਵਾਲ ਇਹਨਾਂ ਨੂੰ ਕਰਤਾ ਬਾਬਾ ਆਨੰਦ ਸਿੰਘ ਜੀ ਨੂੰ। ਕਹਿੰਦੇ ਤੁਸੀਂ ਮਹਾਰਾਜ ਦੱਸੋ ਵੀ ਗੁਰੂ ਨਾਨਕ ਸਾਹਿਬ ਨੂੰ ਉੱਥੇ ਆਪਣੇ ਨਾਨਕਸਰ ਛੱਡਿਆ ਕਿ ਇੱਥੇ ਨਾਲ ਲੈ ਕੇ ਆਏ ਹਜ਼ੂਰ ਸਾਹਿਬ? ਉਹ ਕਹਿੰਦੇ ਵੀ ਮਹਾਰਾਜ ਜੀ ਅਸੀਂ ਤਾਂ ਜਿੱਥੇ ਜਾਂਦੇ ਹਾਂ ਮਹਾਰਾਜ ਨੂੰ ਨਾਲ ਲੈ ਕੇ ਜਾਂਦੇ ਹਾਂ, ਜਦੋਂ ਵਾਪਸ ਆਉਂਦੇ ਹਾਂ ਗੁਰੂ ਨਾਨਕ ਸਾਹਿਬ ਨੂੰ ਨਾਲ ਹੀ ਵਾਪਸ ਲੈ ਆਉਂਦੇ ਹਾਂ। ਤੇ ਤੁਸੀਂ ਹੁਣ ਦੱਸੋ ਖੋਲ੍ਹ ਕੇ ਵੀ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਨਾਲ ਲਿਜਾਂਦੇ ਕਿ ਪਿੱਛੇ ਛੱਡੇ ਆਉਂਦੇ ਆ ਸਥਾਨ 'ਤੇ, ਫਿਰ ਉੱਥੇ ਜਾ ਕੇ ਜਾਂਦੇ ਆ। ਤੇ ਇਹ ਕਹਿੰਦੇ ਮਹਾਰਾਜ ਵੀ ਮਹਾਂਪੁਰਸ਼ੋ ਇਹ ਤਾਂ ਆਪੋ ਆਪਣੀ ਭਾਵਨਾ ਦੀ ਗੱਲ ਆ, ਆਪੋ ਆਪਣੀ ਅਵਸਥਾ ਦੀ ਗੱਲ ਹੈ। ਵੀ ਸਾਡੀ ਤਾਂ ਹੁਣ ਮਹਾਂਪੁਰਸ਼ਾਂ ਨੇ ਬ੍ਰਹਮ ਵਿੱਦਿਆ ਬਖਸ਼ ਕੇ ਐਸੀ ਉਹ ਅਵਸਥਾ ਬਖਸ਼ੀ ਹੋਈ ਹੈ ਤੇ ਉਹ ਨਿਰਣੇ ਵੀ ਗੁਰਬਾਣੀ ਦੁਆਰਾ ਮਹਾਂਪੁਰਸ਼ਾਂ ਨੇ ਸਾਨੂੰ ਐਨ ਪੂਰੇ ਤਸੱਲੀ ਕਰਾ ਦਿੱਤੇ ਹੈ ਵੀ ਆਪਣੇ ਵੱਲੋਂ ਅਸੀਂ ਕੁਛ ਨਹੀਂ ਕਹਿੰਦੇ, ਇਹ ਸਤਿਗੁਰਾਂ ਦੇ ਬਚਨ ਹੈ, ਉਹਨਾਂ 'ਤੇ ਸਾਨੂੰ ਪੂਰਾ ਨਿਹਚਾ ਹੈ ਵੀ ਇਸ ਕਰਕੇ ਸਤਿਗੁਰੂ ਦੇ ਵਿੱਚ ਆਉਣ ਜਾਣਾ ਸਾਧੂ ਹੈ ਨਹੀਂ ਹੈ। ਵੀ ਮਹਾਰਾਜ ਇਹ ਕਹਿੰਦੇ ਬਾਣੀ ਦੁਆਰਾ, ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਾਹਮਣੇ ਰਿਹਾ ਸਮਾਏ। ਵੀ ਬਾਬਾ ਜੀ ਤੁਹਾਡੀ ਭਾਵਨਾ ਤੁਹਾਡੀ ਜਿਵੇਂ ਹੈ ਅਵਸਥਾ ਉਹ ਵੀ ਠੀਕ ਹੈ ਵੀ ਤੁਸੀਂ ਲਿਆਉਂਦੇ ਹੋਵੋਗੇ ਜਾਂਦੇ ਹੋ, ਅਸੀਂ ਤਾਂ ਨਾ ਸਤਿਗੁਰੂ ਨੂੰ ਕਿਸੇ ਪਾਸੇ ਲੈ ਕੇ ਜਾਂਦੇ ਹਾਂ ਅਤੇ ਨਾ ਵਾਪਸ ਲਿਆਉਂਦੇ ਹਾਂ। ਕਹਿੰਦੇ ਕਾਰਨ ਕੀ? ਕਹਿੰਦੇ ਕਾਰਨ ਕੀ ਹੈ ਵੀ ਜਿੱਥੇ ਜਾਂਦੇ ਹਾਂ ਸਤਿਗੁਰੂ ਤੇ ਪਰਮੇਸ਼ਰ ਤਾਂ ਪਹਿਲਾਂ ਉੱਥੇ ਹੈਗਾ ਹੀ ਹੈ, ਅਤੇ ਜਿੱਥੇ ਹੁਣ ਇੱਥੇ ਬੈਠੇ ਇੱਥੇ ਵੀ ਸਤਿਗੁਰੂ ਪਰਮੇਸ਼ਰ ਹੈਗੇ। ਸਤਿਗੁਰੂ ਕਿਹੜੀ ਜਗ੍ਹਾ ਹੈ ਨਹੀਂ, ਕਿਹੜੇ ਥਾਂ ਹੈ ਨਹੀਂ ਪਰਮੇਸ਼ਰ? ਜਿਵੇਂ ਆਕਾਸ਼ ਸਾਰੇ ਵਿਆਪਕ ਹੈ, ਸਤਿਗੁਰੂ ਸਾਰੇ ਵਿਆਪਕ ਹੈ, ਸਤਿਗੁਰੂ ਪਰਮੇਸ਼ਰ ਰੂਪ ਹੈ, ਇਸ ਕਰਕੇ ਪਰਮੇਸ਼ਰ ਵੀ ਸਾਰੇ ਵਿਆਪਕ ਹੈ। ਸਤਿਗੁਰੂ ਵਿੱਚ ਆਉਣ ਜਾਣ ਹੈ ਨਹੀਂ ਹੈ। ਇਸ ਕਰਕੇ ਫਿਰ ਜਿਹੜੇ ਬਾਕੀ ਮਹਾਂਪੁਰਸ਼ ਕਹਿੰਦੇ ਮਹਾਰਾਜ ਤੁਹਾਡਾ ਜਿਹੜਾ ਨਿਹਚਾ ਹੈ ਇਹ ਸਤਿਕਾਰਯੋਗ ਹੈ, ਇਹ ਕਿਸੇ ਕਿਸੇ ਦੇ ਅੰਦਰ ਹੀ ਐਸਾ ਹੁੰਦਾ ਹੈ। ਇਸ ਕਰਕੇ ਅੱਜ ਹੁਕਮਨਾਮੇ ਦੁਆਰਾ ਵੀ ਮਹਾਰਾਜ ਨੇ ਇੱਥੇ ਬਖਸ਼ਿਸ਼ ਕੀਤੀ ਵੀ ਭਾਈ ਕਿਤੇ ਪਰਮੇਸ਼ਰ ਨੂੰ ਦੂਰ ਨਾ ਜਾਣ ਲਿਓ, ਵੀ ਕਿਤੇ ਉਹ ਕੋਈ ਪੰਜ ਸੱਤ ਮੀਲ 'ਤੇ, ਜਿਵੇਂ ਮੁਸਲਮਾਨ ਕਹਿੰਦੇ ਸੱਤਵੇਂ ਅਸਮਾਨ 'ਚ ਰਹਿੰਦਾ ਹੈ, ਕੋਈ ਕਹਿੰਦਾ ਬੈਕੁੰਠ ਵਿੱਚ ਰਹਿੰਦਾ ਹੈ। ਉਹ ਤਾਂ ਕਬੀਰ ਵਰਗਿਆਂ ਨੇ ਕਹਿ ਤਾ ਸਾਧ ਸੰਗਤ ਬੈਕੁੰਠ ਹੈ, ਬੈਕੁੰਠ ਉਹ ਜਾਨ ਜਾਨ ਕਹੇ ਸਬਤ ਹੈ ਤਾਂ ਹਾਂ ਹੀ, ਵੀ ਉੱਥੇ ਜਾਣਾ ਬੈਕੁੰਠ ਵਿੱਚ, ਵੀ ਇਹ ਬੈਕੁੰਠ ਤਾਂ ਸਾਧ ਸੰਗਤ ਹੈ।
ਇੱਥੇ ਗੁਰੂ ਕਲਗੀਧਰ ਪਾਤਸ਼ਾਹ ਨੇ, ਮਹਾਂਪੁਰਸ਼ਾਂ ਨੇ ਆ ਕੇ ਆਹ ਬੈਕੁੰਠ ਬਣਾਇਆ ਹੋਇਆ। ਰੋਜ਼ ਤੜਕੇ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋ ਜਾਂਦਾ ਹੈ। ਉਦੋਂ ਬਾਅਦ ਫਿਰ ਹੁਕਮਨਾਮੇ ਤੋਂ ਬਾਅਦ ਫਿਰ ਇੱਥੋਂ ਦੇ ਜਿਹੜੇ ਸੰਤ ਸੇਵਕ ਦੇ ਜਥੇ ਹੈ ਜਾਂ ਰਾਗੀ ਸਿੰਘ ਆ, ਉਹ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰ ਦਿੰਦੇ ਹੈ। ਫਿਰ ਉਦੋਂ ਬਾਅਦ ਗੁਰਬਾਣੀ ਦੀ ਲੜੀਵਾਰ ਕਥਾ ਵਿਆਖਿਆ ਸ਼ੁਰੂ ਹੋ ਜਾਂਦੀ ਹੈ ਤੇ ਬਸਲ ਇੱਥੇ ਤਾਂ ਅੰਮ੍ਰਿਤ ਵੇਲੇ ਹਰ ਰੋਜ਼ ਬੈਕੁੰਠ ਬਣ ਜਾਂਦਾ ਹੈ ਤੇ ਬੈਕੁੰਠ ਬਣਿਆ ਰਹਿੰਦਾ ਹੈ। ਆਪਾਂ ਵੀ ਸਮਝੋ ਅੱਜ ਬੈਕੁੰਠ ਵਿੱਚ ਬੈਠੇ ਹਾਂ, ਆਨੰਦ ਮਾਣ ਰਹੇ ਹਾਂ। ਇਹ ਸਾਰੀਆਂ ਬਖਸ਼ਿਸ਼ਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ, ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ, ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀਆਂ, ਜਾਂ ਉਹਨਾਂ ਦੇ ਸਾਜੇ ਨਿਵਾਜੇ ਹੋਏ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ, ਜਾਂ ਉਹਨਾਂ ਦੇ ਸਾਜੇ ਨਿਵਾਜੇ ਸੰਤ ਬਾਬਾ ਸੁੰਦਰ ਸਿੰਘ ਮਹਾਂਪੁਰਸ਼। ਇੰਨਾ ਕੁਝ ਕਹਿ ਕੇ ਸਾਰੇ ਬੁੰਗੇ ਵਾਲੇ ਸੰਤ ਸੇਵਕ ਜਥਿਆਂ ਦਾ, ਇਸੇ ਤਰ੍ਹਾਂ ਬਾਕੀ ਜਿਹੜੇ ਸਿੰਘ ਮੁਖੀ ਹੋ ਕੇ ਜਿਨ੍ਹਾਂ ਨੇ ਇਹ ਸੇਵਾ ਨਿਭਾਈ ਹੈ, ਅੱਗੇ ਹੋ ਕੇ ਸਾਰੇ ਪ੍ਰਬੰਧ ਕੀਤੇ ਹੈ, ਮੈਂ ਆਪਣੇ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ, ਧੰਨ ਧੰਨਵਾਦ ਕਰਦਾ ਵੀ ਇਸੇ ਤਰ੍ਹਾਂ ਭਾਈ ਸਿੰਘੋ, ਮੈਂ ਤਾਂ ਹੁਣ ਬਿਰਧ ਹੋ ਚੁੱਕਿਆ, ਤੁਸੀਂ ਨੌਜਵਾਨ ਹੈ, ਤਕੜੇ ਹੋ ਕੇ ਡਟ ਕੇ ਇੱਥੇ ਆ ਕੇ ਇਹ ਪਹਿਰਾ ਦਿਆ ਕਰੋ, ਰਲ ਮਿਲ ਕੇ ਮਹਾਰਾਜ ਦਾ ਪਾਠ ਕਰਕੇ ਸਤਿਗੁਰੂ ਕਲਗੀਧਰ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਵੀ ਇੱਧਰ ਉੱਧਰ ਹੁਣ ਆਪਾਂ ਨੂੰ ਕੋਈ ਕਹਿਣ ਦੀ ਲੋੜ ਨਾ ਪਵੇ, ਜਿੰਨੇ ਤੁਸੀਂ ਬੈਠੇ ਆ ਨਾ, ਇਹ ਤੇਈ ਸਾਉਣ ਨੂੰ ਇੱਥੇ ਹਾਜ਼ਰੀਆਂ ਭਰ ਹੀ ਲਿਆ ਕਰੋ। ਇਹ ਬੇਨਤੀਆਂ ਇੰਨਾ ਕਹਿ ਕੇ ਖਿਮਾ ਦਾ ਜਾਚਕ। ਸਾਰੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।